ਪੰਜਾਬੀ ਗੱਲਬਾਤ ਚੈਨਲ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਇੱਕ ਸਾਡੇ ਡਾਕਟਰ ਸਾਹਿਬ ਨੇ ਪ੍ਰੋਜੈਕਟ ਲਾਇਆ ਵੀ ਅਸੀਂ ਸੋਚਦੇ ਹਾਂ ਵੀ ਸ਼ਾਇਦ ਜਿਹੜਾ ਲੋਕਾਂ ਦਾ ਫਾਇਦਾ ਹੋ ਜਾਵੇ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਅਤੇ ਇਸ ਟਾਈਮ ਆਪਾਂ ਬੈਠੇ ਹਾਂ ਸੁਰਜੀਤ ਥੈਰੇਪੀ ਸੈਂਟਰ, ਪਿੰਡ ਜੰਡਾਲੀ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਅਤੇ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ। ਅਤੇ ਡਾਕਟਰ ਸਾਹਿਬ, ਦੱਸਿਓ ਵੀ ਮਤਲਬ ਕਿਵੇਂ ਤੁਸੀਂ ਕਰਦੇ ਹੋ ਜਿਹੜਾ ਇਲਾਜ ਹੈ ਇਹ?
ਸਰ, ਇਹ ਕੀ ਮੈਗਨੇਟ ਸਿਸਟਮ ਹੈ, ਜਿਵੇਂ ਆਪਾਂ ਕਹਿੰਦੇ ਨਾ ਚੁੰਬਕ ਵਾਲਾ ਸਿਸਟਮ।
ਹਾਂਜੀ ਹਾਂਜੀ।
ਇਹ ਇੱਕ ਲੈਪਟਾਪ ਨਾਲ ਕਨੈਕਟ ਹੋ ਜਾਂਦਾ ਹੈ। ਆਪਾਂ ਇੱਥੇ ਦੇਖੋ ਐਡ ਕਰਕੇ ਕਲਾਇੰਟ ਰਿਕਾਰਡ, ਇੱਥੇ ਸਭ ਕਲਾਇੰਟ ਦੀ ਆਪਾਂ ਡਿਟੇਲ ਭਰਨੀ ਹੈ, ਨਾਮ ਤੋਂ ਲੈ ਕੇ ਡੇਟ ਆਫ ਬਰਥ, weight ਹੋ ਗਿਆ, ਠੀਕ ਹੈ ਜੀ, ਟੈਲੀਫੋਨ ਨੰਬਰ ਹੋ ਗਿਆ, ਸਾਰਾ ਕੁਛ ਹੋ ਗਿਆ ਇੱਥੇ ਸਿਲੈਕਟ। ਜਿਵੇਂ ਦੇਖੋ, ਮਤਲਬ ਕਿ ਤੁਹਾਡਾ ਨਾਮ ਮਨਜੀਤ ਆ ਗਿਆ।
ਜੀ ਜੀ।
ਠੀਕ ਹੈ ਜੀ, ਮੇਲ ਆ ਗਿਆ। ਡੇਟ ਆਫ ਬਰਥ ਕੋਈ ਵੀ ਭਰ ਦਿਓ, ਚਲੋ ਠੀਕ ਹੈ, 5/6/1900।
ਵੀ ਤੁਸੀਂ ਦੇਖ ਸਕਦੇ ਹੋ ਵੀ ਡਾਕਟਰ ਸਾਹਿਬ ਕਿਵੇਂ ਇਲਾਜ ਕਰਦੇ ਆ।
68 ਹੋ ਗਿਆ ਜੀ। ਹੁਣ ਇੱਥੇ ਕੱਦ ਆ ਗਿਆ ਆਪਣਾ, ਹਾਈਟ ਕਿੰਨੀ ਹੈ, ਹਾਈਟ ਦੇ ਮਤਲਬ ਕਿ ਸੈਂਟੀਮੀਟਰਾਂ ਦੇ ਹਿਸਾਬ ਨਾਲ ਕਰਨੀ ਹੈ ਇਹਨੇ।
ਹਾਂਜੀ ਹਾਂਜੀ, ਜਿਵੇਂ ਕਿ ਮੇਰਾ 5 ਫੁੱਟ 6 ਇੰਚ ਹੈ।
ਜਿਵੇਂ 6 ਇੰਚ ਹੈ, ਤੁਹਾਡਾ ਸੈਂਟੀਮੀਟਰ ਬਣਨਗੇ 180 ਕੁ ਦੇ ਕਰੀਬ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਆ ਗਿਆ ਮੋਬਾਇਲ ਨੰਬਰ ਇੱਥੇ।
ਜੀ ਜੀ।
ਮੋਬਾਇਲ ਨੰਬਰ ਬੋਲੋ।
98769।
98769।
10293। ਵੀ ਤੁਸੀਂ ਵੀਡੀਓ ਦੇਖਦੇ ਰਹੋ ਲਗਾਤਾਰ ਵੀ ਡਾਕਟਰ ਸਾਹਿਬ ਕਿਵੇਂ ਜਿਹੜਾ ਇਲਾਜ ਕਰਦੇ ਆ।
10 2 93। ਠੀਕ ਹੈ ਜੀ। ਇੱਥੇ ਐਡਰੈਸ ਆ ਗਿਆ ਆਪਣਾ, ਇੱਥੇ ਬਾਗ ਸਿਕੰਦਰ ਭਰ ਦਾਂਗੇ ਆਪਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਗ SKINDER, ਬਾਗ ਸਿਕੰਦਰ। ਇਹ ਤੋਂ ਬਾਅਦ ਸੇਵ ਕਰਤਾ।
ਹਾਂਜੀ ਹਾਂਜੀ।
ਵੇਟ। ਲਓ ਜੀ, ਹੁਣ ਆਪਾਂ ਨੇ ਆਹ ਚੀਜ਼ ਪਾਉਣੀ ਹੈ ਇੱਥੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਆਹ ਚੀਜ਼ ਪਾ ਕੇ ਆਹ ਫੜੋ ਤੁਸੀਂ ਹੱਥ 'ਚ।
ਹਾਂਜੀ ਹਾਂਜੀ ਹਾਂਜੀ।
ਐਸ ਕਰੋ, ਠੀਕ ਹੈ।
ਜੀ ਜੀ।
ਇਹ ਤੋਂ ਬਾਅਦ ਟੈਸਟਿੰਗ ਤੇ ਕਰ ਦੇਣਾ ਆਪਾਂ ਨੇ।
ਜੀ ਜੀ। ਤੁਸੀਂ ਦੇਖ ਸਕਦੇ ਹੋ ਵੀ ਡਾਕਟਰ ਸਾਹਿਬ ਨੇ ਮੇਰਾ ਹੱਥ ਫੜਿਆ ਵੀ ਕਿਵੇਂ ਇਲਾਜ ਕਰ ਰਹੇ ਆ।
ਟੈਸਟਿੰਗ ਸਟਾਰਟ। ਲਓ, ਇਹ ਚੱਲ ਪਿਆ। ਇਹ 1 ਮਿੰਟ ਵਾਸਤੇ ਆਪਣੇ ਹੱਥ 'ਚ ਰੱਖਣਾ।
ਠੀਕ ਹੈ ਜੀ।
ਹਾਂਜੀ ਹਾਂ, 1 ਮਿੰਟ 'ਚ ਇਹ ਆਪਣੇ ਸਰੀਰ ਨੂੰ ਸਕੈਨ ਕਰ ਲੈਣਾ ਸਾਰਾ ਸਰੀਰ ਆਪਣਾ।
ਠੀਕ ਹੈ ਜੀ, ਜਿਵੇਂ ਕਿ ਕੋਈ ਪ੍ਰੋਬਲਮ ਆਉਂਦੀ ਹੈ ਨਾ?
ਹਾਂ ਹਾਂ, ਜਿਵੇਂ ਬ੍ਰੇਨ ਹੋ ਗਿਆ, ਹਾਰਟ ਹੋ ਗਿਆ, ਲੀਵਰ ਹੋ ਗਿਆ, ਕਿਡਨੀਆਂ ਹੋ ਗਈਆਂ, ਲੰਗਸ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ, ਜਿਵੇਂ ਕੈਲਸ਼ੀਅਮ ਹੋ ਗਿਆ, ਹੱਡੀਆਂ, ਥਾਇਰਾਇਡ ਹੋ ਗਿਆ, ਜਿਵੇਂ A to Z ਚੀਜ਼ ਇਹਨੇ ਆਪਣੀ ਉਹ ਕਰ ਲੈਣੀ ਹੈ 1 ਮਿੰਟ ਦੇ ਵਿੱਚ ਵਿੱਚ।
ਹਾਂਜੀ ਹਾਂਜੀ ਹਾਂਜੀ।
ਇੱਕ ਮਿੰਟ 'ਚ ਰਿਪੋਰਟ ਆ ਜਾਣੀ ਹੈ ਸਾਰੀ ਇਹਦੀ।
ਵੀ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਡਾਕਟਰ ਸਾਹਿਬ ਵਧੀਆ ਪ੍ਰੋਜੈਕਟ ਲਾਇਆ ਹੋਇਆ ਤੇ ਵੱਧ ਤੋਂ ਵੱਧ ਕੋਸ਼ਿਸ਼ ਕਰੋ ਪਿੰਡ ਜੰਡਾਲੀ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚਣ ਦੀ।
ਹਾਂਜੀ, ਫੀਸ ਸਿਰਫ ਆਪਾਂ ਨੇ 400 ਰੁਪਇਆ ਰੱਖੀ ਹੋਈ ਹੈ, ਕੋਈ ਜ਼ਿਆਦਾ ਨਹੀਂ। ਨਾਲ ਦੀ ਨਾਲ ਆਪਾਂ ਦਵਾਈ ਵੀ ਦਿੰਦੇ ਹਾਂ। ਅਗਰ ਜਿਹੜੀ ਚੀਜ਼ ਪ੍ਰੋਬਲਮ ਆ ਬੰਦੇ ਨੂੰ, ਉਹ ਚੀਜ਼ ਦੀ ਨਾਲ ਦੀ ਨਾਲ ਆਪਾਂ ਮੈਡੀਸਨ ਵੀ ਰੱਖੀ ਹੋਈ ਆ, ਆਪਾਂ ਮੈਡੀਸਨ ਵੀ ਦੇ ਦਿੰਦੇ ਹਾਂ।
ਜੀ। ਹਾਂਜੀ ਹਾਂਜੀ।
ਜੇ ਕਿਸੇ ਬੰਦੇ ਨੇ ਟੈਸਟ ਕਰਾਉਣੇ ਨੇ ਇਕੱਲੇ, ਤਾਂ ਆਪਾਂ ਟੈਸਟ ਵੀ ਕਰ ਦਿੰਦੇ ਹਾਂ ਇਕੱਲਾ।
ਦੇਖ ਜੀ, ਬਹੁਤ ਵਧੀਆ ਲੱਗਿਆ ਪ੍ਰੋਜੈਕਟ ਤੁਹਾਡਾ ਤੇ ਆਹ ਵੀਡੀਓ ਤੁਹਾਡੇ ਸਾਹਮਣੇ ਕਰ ਰਹੇ ਹਾਂ, ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲਬਾਤ ਚੈਨਲ ਦੇ ਨਾਲ। ਤੇ ਤੁਹਾਡੇ ਸਾਹਮਣੇ ਕਰ ਰਹੇ ਵੀਡੀਓ ਵੀ ਕਿਸ ਤਰ੍ਹਾਂ ਡਾਕਟਰ ਸਾਹਿਬ ਇਲਾਜ ਕਰਦੇ ਨੇ।
ਹੁਣ ਬਸ ਆਹ ਲਾਈਨ ਜਦੋਂ ਪੂਰੀ ਹੋ ਗਈ, ਬਸ ਇਹ ਤੋਂ ਬਾਅਦ ਇਹਨੇ ਆਟੋਮੈਟਿਕ ਆਪੇ ਰੁਕ ਜਾਣਾ।
ਵੀ ਆਹ ਤੁਸੀਂ ਦੇਖ ਸਕਦੇ ਹੋ, ਕਹਿੰਦੇ ਵੀ ਜਿਹੜੀ ਆ ਲਾਈਨ ਆ ਜਿਹੜੀ ਇਹ ਪੂਰੀ ਹੋਊਗੀ ਤੇ ਉਦੋਂ ਬਾਅਦ ਜਿਹੜਾ ਆਪਾਂ ਨੂੰ ਪਤਾ ਲੱਗੂਗਾ। ਇਹਨਾਂ ਨੇ ਮੇਰਾ ਹੀ ਟ੍ਰੀਟਮੈਂਟ ਕੀਤਾ ਹੋਇਆ ਸ਼ੁਰੂ ਤੇ ਤੁਹਾਡੇ ਸਾਹਮਣੇ ਕਰ ਰਹੇ ਵੀਡੀਓ। ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲਬਾਤ ਚੈਨਲ ਦੇ ਨਾਲ। ਤੇ ਡਾਕਟਰ ਸਾਹਿਬ, ਬਹੁਤ ਵਧੀਆ ਪ੍ਰੋਜੈਕਟ ਹੈ ਨਾ ਵੀ 400 ਦੇ ਵਿੱਚ ਸਾਰਾ ਇਲਾਜ ਕਰ ਦਿਓ।
ਹਾਂਜੀ ਹਾਂ, ਬਹੁਤ ਵਧੀਆ। ਹਾਂਜੀ ਹਾਂ, ਵੈਸੇ ਜਿਹੜੀ ਮੈਡੀਸਨ ਆ ਉਹ ਅਲੱਗ ਤੋਂ ਆ, ਬਾਕੀ ਟੈਸਟ ਆ ਜਿਹੜਾ 400 ਦੇ ਵਿੱਚ ਆਪਾਂ ਸਾਰੇ ਸਰੀਰ ਦੇ ਬੋਡੀ ਦੇ ਟੈਸਟ ਨੇ।
ਵੀ ਤੁਸੀਂ ਦੇਖ ਸਕਦੇ ਹੋ।
ਟੈਸਟ ਤਾਂ ਇਹ 45 ਟੈਸਟ ਕਰਦੀ ਆ ਆਪਣੀ ਬੋਡੀ ਦੇ ਟੋਟਲ, ਪਰ ਐ ਮੇਨ ਨੇ ਜਿਹੜੇ ਉਹ 10 11 ਨੇ।
ਅੱਛਾ ਜੀ, ਕਿਆ ਬਾਤ ਹੈ ਜੀ। ਜੀ, ਵੀ ਤੁਸੀਂ ਦੇਖ ਸਕਦੇ ਹੋ ਕਿ ਮੈਂ ਆਪਣਾ ਹੱਥ ਛੱਡ ਰਿਹਾ ਤੇ ਡਾਕਟਰ ਸਾਹਿਬ ਉਹ ਤੋਂ ਬਾਅਦ ਜਿਹੜਾ ਦੱਸਣਗੇ ਵੀ ਜਿਹੜਾ ਵੀ ਕੀ ਰਿਜ਼ਲਟ ਆਇਆ ਮੇਰਾ।
ਛੱਡ ਦੋ ਜੀ, ਹੋ ਗਿਆ, ਰੱਖ ਦੋ। ਹਾਂ, ਆਪਾਂ ਇੱਥੋਂ ਸੇਵ ਕਰ ਦੇਣਾ ਇਹਨੂੰ।
ਜੀ ਜੀ। ਵੀ ਵੀਡੀਓ ਤੁਹਾਡੇ ਲਗਾਤਾਰ ਸਾਹਮਣੇ ਕਰ ਰਹੇ ਹਾਂ, ਰਿਜ਼ਲਟ ਆਉਣ ਵਾਲਾ ਸਾਹਮਣੇ। ਜਿਵੇਂ ਨਾ ਇੱਕ ਸਕੂਲ ਦੇ ਵਿੱਚ ਰਿਜ਼ਲਟ ਆਉਂਦਾ ਇੱਕ, ਦੇਖ ਲਓ ਵੀ ਡਾਕਟਰ ਜਿਹੜੇ ਕਿਵੇਂ ਰਿਜ਼ਲਟ ਸਾਹਮਣੇ ਲਿਆ ਰਹੇ ਆ, ਸਿਰਫ 400 ਦੇ ਵਿੱਚ ਪੂਰੀ ਬੋਡੀ ਦਾ ਟੈਸਟ।
ਹਾਂਜੀ,
ਵੀ ਤੁਸੀਂ ਵੱਡੇ ਵੱਡੇ ਹੋਸਪਿਟਲਾਂ ਦੇ ਵਿੱਚ ਜਾਂਦੇ ਹੋ ਤੇ ਸਾਡੇ ਇਹਨਾਂ ਕੋਲ, ਡਾਕਟਰ ਸਾਹਿਬ ਕੋਲ ਜ਼ਰੂਰ ਆਇਓ। ਸੋ ਇੰਨੀ ਕੁ ਬੇਨਤੀ ਹੈ, ਲਗਾਤਾਰ ਤੁਸੀਂ ਜੁੜੇ ਰਹੋ ਪੰਜਾਬੀ ਗੱਲਬਾਤ ਚੈਨਲ ਦੇ ਨਾਲ।
ਆਹ ਆ ਗਈ ਰਿਪੋਰਟ ਆਪਣੀ। ਆਹ ਦੇਖੋ, ਕਾਰਡੀਓ ਦੀ ਆ ਗਈ ਸਭ ਤੋਂ ਪਹਿਲਾਂ, ਲੀਵਰ ਦੀ।
ਹਾਂਜੀ ਹਾਂਜੀ। ਵੀ ਤੁਸੀਂ ਦੇਖ ਸਕਦੇ ਹੋ ਪੂਰੀ ਡਿਟੇਲ ਹੈ ਜਿਹੜੀ ਹੈ ਬੋਡੀ ਦੀ ਸਾਹਮਣੇ ਆ ਗਈ ਤੇ ਦੱਸਣਗੇ ਡਾਕਟਰ ਸਾਹਿਬ ਵੀ।
ਦੇਖੋ, ਇਹ ਲੀਵਰ ਆ ਗਈ, ਇਹ ਬਲੱਡ ਵੈਕੈਂਸੀ ਆ ਗਈ, ਕੈਸਟਰੋਲ ਆ ਗਿਆ, ਬਲੱਡ ਫੈਟ ਆ ਗਈ। ਠੀਕ ਹੈ ਜੀ, ਵੈਕੂਲਸ ਰੈਸੀਡੈਂਟ ਆ ਗਿਆ।
ਹਾਂਜੀ ਹਾਂਜੀ।
ਠੀਕ ਹੈ, ਮਾਇਓਕਾਰਡੀ ਬਲੱਡ ਡਿਮਾਂਡ ਆ ਗਿਆ, ਵੀ ਆਪਣਾ ਜਿਹੜਾ ਹਾਰਟ ਆ ਉਹਨੂੰ ਬਲੱਡ ਦੀ ਕਿੰਨੀ ਕੁ ਡਿਮਾਂਡ ਹੈ। ਉਹ ਸਭ ਜੇ ਤਾਂ ਅਗਰ ਤਾਂ ਗ੍ਰੀਨ 'ਚ ਹੈ ਤਾਂ ਉਹ ਸਹੀ ਹੈ, ਅਗਰ ਯੈਲੋ 'ਚ ਹੈ ਤਾਂ ਘੱਟ ਹੈ, ਅਗਰ ਇੱਧਰ ਯੈਲੋ 'ਚ ਤਾਂ ਜ਼ਿਆਦਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਇਹ ਤੋਂ ਬਾਅਦ ਆ ਗਿਆ ਆਪਣੇ ਲੀਵਰ ਦੇ ਫੰਕਸ਼ਨ, ਦੇਖੋ ਤੁਸੀਂ।
ਹਾਂਜੀ ਹਾਂਜੀ।
ਇਹ ਇਹ ਆ ਗਏ ਲੀਵਰ ਦੇ ਦੇਖੋ।
ਹਾਂਜੀ ਹਾਂਜੀ।
ਪ੍ਰੋਟੀਨ ਵਾਲਾ ਆ ਗਿਆ, ਦੇਖੋ ਇਹ ਤੁਹਾਡਾ ਘੱਟ ਆਏਗਾ। ਕਿੰਨੇ ਹੋਣੇ ਚਾਹੀਦੇ ਨੇ? 116 34, ਤੁਹਾਡੇ 63 71 ਨੇ।
ਤੇ
ਐਨਰਜੀ ਪ੍ਰੋਡਕਟ ਫੰਕਸ਼ਨ, ਇਹ ਵੀ ਤੁਹਾਡਾ ਘੱਟ ਹੈਗਾ ਦੇਖੋ।
ਡਾਕਟਰ ਸਾਹਿਬ, ਜਿਹੜਾ ਲੇਡੀ ਨੂੰ ਪ੍ਰੋਬਲਮ ਆਉਂਦੀ ਅੱਜ ਕੱਲ੍ਹ ਬਹੁਤ ਜ਼ਿਆਦਾ, ਜਿਵੇਂ ਇਹਨਾਂ ਦੇ ਸਰੀਰ ਤੇ ਕੰਮ ਨਹੀਂ ਕਰਦਾ, ਉੱਠਿਆ ਨਹੀਂ ਜਾਂਦਾ ਬੈੱਡ ਤੋਂ, ਉਹਦਾ ਉਹ ਵੀ ਹੋ ਜਾਂਦਾ ਟੈਸਟ?
ਹਾਂਜੀ, ਉਹ ਕਿਆ ਹੁੰਦਾ ਹੈਗਾ, ਉਹ ਆਪਣਾ ਹੁੰਦਾ ਹੱਡੀਆਂ ਦਾ ਟੈਸਟ ਆ ਗਿਆ, ਬੋਨ ਦਾ ਆ ਗਿਆ।
ਹਾਂਜੀ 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 ਹਾਂਜੀ
ਜਿਵੇਂ ਆਪਣੀ ਕੋਈ ਹੱਡੀਆਂ 'ਚ ਦਰਦ ਹੈ, ਕੋਈ ਕੈਲਸ਼ੀਅਮ ਦੀ ਘਾਟ, ਹੋਰ ਵਗੈਰਾ ਵਗੈਰਾ, ਉਹਦਾ ਸਿਸਟਮ ਆ ਜਾਂਦਾ।
ਠੀਕ ਹੈ ਜੀ।
ਬੋਨ ਦੀ ਆ ਗਈ, ਆਪਣੀ ਬੋਨ 'ਚ ਕਿੰਨੀ ਗਰੋਥ ਹੈਗੀ ਇਸ ਟਾਈਮ।
ਹਾਂਜੀ, ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲਬਾਤ ਚੈਨਲ ਦੇ ਨਾਲ।
ਇਹਦੇ ਵਿੱਚ ਵਿਟਾਮਿਨ ਏ, ਵਿਟਾਮਿਨ ਬੀ ਸਭ ਕੁਛ ਆ ਜਾਂਦਾ, ਠੀਕ ਹੈ ਜੀ। ਜਿਵੇਂ ਕੋਈ ਘਾਟ ਹੈ A to Z ਚੀਜ਼ ਦੀ, ਆਪਾਂ ਨੂੰ ਇੱਥੇ ਪਤਾ ਲੱਗ ਜਾਂਦਾ। ਦੇਖੋ, ਵਿਟਾਮਿਨ ਏ ਆ ਗਿਆ ਤੁਹਾਡਾ, ਤੁਹਾਡੀ ਰਿਪੋਰਟ ਕਰੀ ਆਪਾਂ ਨੇ, ਬਿਲਕੁਲ ਸਹੀ ਹੈ। ਵਿਟਾਮਿਨ B1 ਇਹ ਵੀ ਸਹੀ ਹੈ, ਵਿਟਾਮਿਨ B2 ਇਹ ਵੀ ਸਹੀ ਹੈ। ਤੁਹਾਡਾ ਵਿਟਾਮਿਨ B3 ਘੱਟ ਹੈ, ਇੱਕ B6 ਘੱਟ ਹੈ।
ਵੀ ਤੁਸੀਂ ਦੇਖ ਸਕਦੇ ਹੋ ਵੀ ਡਾਕਟਰ ਸਾਹਿਬ ਨੇ ਮੇਰਾ ਟੈਸਟ ਕੀਤਾ ਹੈ, ਤੁਹਾਡੇ ਸਾਹਮਣੇ ਕਰ ਰਹੇ ਵੀਡੀਓ।
B12 ਸਹੀ ਹੈ।
ਜੀ ਜੀ।
ਠੀਕ ਹੈ, ਵਿਟਾਮਿਨ ਸੀ ਦੀ ਵੀ ਥੋੜ੍ਹੀ ਜਿਹੀ ਘਾਟ ਹੈ, ਵਿਟਾਮਿਨ D3 okay ਹੈ।
ਜੀ ਜੀ।
ਵਿਟਾਮਿਨ ਈ ਤੇ ਕੇ ਦੀ ਘਾਟ ਹੈ, ਜਿਹਦੇ ਨਾਲ ਆਪਣੀਆਂ ਲੱਤਾਂ 'ਚ ਹੋਰ 'ਚ ਦਰਦ ਰਹਿੰਦਾ ਹੈ, ਸਭ ਕੁਛ।
ਜੀ ਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਤੇ
ਮੇਨ ਕਾਰਨ ਕਿਆ ਹੁੰਦਾ ਹੈਗਾ? ਮੇਨ ਕਾਰਨ ਹੁੰਦਾ ਆਪਣੇ ਸਰੀਰ 'ਚ ਕਾਹੀ ਚੀਜ਼ ਦੀ ਘਾਟ ਹੋਣਾ, ਜਿਵੇਂ ਕੈਲਸ਼ੀਅਮ ਦੀ ਘਾਟ ਹੋਣੀ, ਠੀਕ ਹੈ, ਤੇ ਕੋਈ ਆਪਣੀ ਹੱਡੀਆਂ 'ਚ ਹੋ ਗਿਆ, ਆਪਣੇ ਨਾੜਾਂ ਨੂੰ ਤਾਕਤ ਨਾ ਮਿਲਣਾ, ਕੋਈ ਅੱਜ ਕੱਲ੍ਹ ਖਾਣ ਪੀਣ ਇਹੋ ਜਿਹਾ ਹੋ ਰਿਹਾ ਕੁਛ ਦੇਖੋ, ਠੀਕ ਹੈ ਜੀ।
ਜੀ ਜੀ।
ਇਹ ਰਿਪੋਰਟ ਦੇ ਵਿੱਚ ਸਾਰਾ ਕੁਛ ਆ ਜਾਂਦਾ ਹੈ, ਬ੍ਰੇਨ ਤੋਂ ਲੈ ਕੇ ਪੈਰਾਂ ਤੱਕ, ਪੂਰੀ ਬੋਡੀ ਦਾ, ਆਈਸ ਦਾ ਵੀ ਆ ਜਾਂਦਾ ਸਾਰਾ ਕੁਛ, ਵੀ ਆਪਣੀ ਨਿਗਾਹ ਕਿੰਨਾ ਕੰਮ ਕਰਦੀ ਹੈ, ਠੀਕ ਹੈ, ਆਪਣੇ 'ਚ ਕੈਲਸ਼ੀਅਮ ਕਿੰਨਾ ਹੈ, ਆਪਣੇ 'ਚ ਕਿਆ ਵਿਟਾਮਿਨ ਕਿਹੜੀ ਦੀ ਘਾਟ ਹੈ, ਕਿਹੜੇ ਦੀ ਉਹ ਵੱਧ ਹੈ, ਜਿਹੜੀ ਚੀਜ਼ ਆਪਾਂ ਉਹ ਚੀਜ਼ ਸਭ ਕੁਛ ਇਹਦੇ ਵਿੱਚ A to Z ਆ ਜਾਂਦਾ ਸਿਰਫ 400 ਰੁਪਏ ਦੇ ਵਿੱਚ।
ਪੂਰੀ ਬਾਡੀ ਦਾ ਜੀ। ਤੇ ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲਬਾਤ ਚੈਨਲ ਦੇ ਨਾਲ, ਹਰ ਖਬਰ ਤੇ ਤੁਹਾਡੀ ਆਪਣੀ ਨਜ਼ਰ।
ਹਾਂਜੀ।